ਸਰਕਾਰ ਨੂੰ ਤਾੜਨਾ ਕਰਨ ਵਾਸਤੇ, ਸਰਦਾਰ ਮਾਲਵਿੰਦਰ ਸਿੰਘ ਜੀ ਮਾਲੀ ਸਾਹਿਬ ਦੀ ਗੈਰ ਕਾਨੂੰਨੀ, ਇਲੀਗਲ, ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਕ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹਦੀ ਨਿਖੇਧੀ ਕਰਨ ਵਾਸਤੇ ਔਰ ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਕਰਨ ਵਾਸਤੇ ਮੰਗ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਹਾਂ। ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਨੂੰ ਇਕੱਲੇ ਨੂੰ ਗ੍ਰਿਫਤਾਰ ਨਹੀਂ ਕੀਤਾ ਸਰਕਾਰ ਨੇ। ਇਹਦਾ ਮਨਸੂਬਾ ਕੀ ਹੈ? ਇਹਦਾ ਮਨਸੂਬਾ ਵਾ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ, ਸਰਕਾਰ ਦੇ ਖਿਲਾਫ ਕੋਈ ਪੰਜਾਬ ਦੀ 3 ਕਰੋੜ ਆਬਾਦੀ ਵਿੱਚੋਂ ਕੋਈ ਚੂੰ ਨਾ ਕਰੇ। ਇਹ ਸੁਨੇਹਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਪਰਚੇ ਨੇ ਦਿੱਤਾ ਵਾ। ਔਰ ਇਸ ਤੋਂ ਪਹਿਲਾਂ ਇਹ ਸੁਨੇਹਾ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ। ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ ਪੰਜਾਬ ਦੇ ਵਿੱਚ। ਚੰਦ ਜੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ, ਕਿਉਂਕਿ ਜਿੰਨੇ ਕੁ ਪਰਚੇ ਦਰਜ ਹੋਏ ਇੱਧਰ ਉੱਧਰ, ਖੱਬੇ ਸੱਜੇ, ਚਲੋ ਕੁਝ ਭ੍ਰਿਸ਼ਟਾਚਾਰ ਕੀਤਾ ਹੋਊਗਾ ਲੋਕਾਂ ਨੇ, ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਏ ਤੇ ਝੂਠੇ ਪਰਚੇ ਦਰਜ ਕੀਤੇ। ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾਂ ਮੂੰਹ ਬੰਦ ਕਰਾਇਆ ਆ। ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ ਔਰ ਨਾਭੇ ਦੀ ਜੇਲ੍ਹ 'ਚ ਵੀ ਰਿਹਾ ਵਾਂ। ਖਹਿਰੇ ਨੂੰ ਗ੍ਰਿਫਤਾਰ ਐਨਡੀਪੀਐਸ ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ ਵਿੱਚ, ਜਾਂ ਦੂਜੇ ਲੋਕਾਂ ਨੂੰ, ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲੀਟੀਕਲ ਕਲਾਸ ਨੂੰ ਕਿਹਾ ਕਿ ਆਹ ਦੇਖ ਲਓ, ਤੁਹਾਡਾ ਖਹਿਰੇ ਵਾਲਾ ਹਸ਼ਰ ਕਰਾਂਗੇ। ਬੰਦੇ ਸਹਿਮ ਜਾਂਦੇ ਨੇ ਔਰ ਸਹਿਮਣਾ ਮੈਂ ਸਮਝਾਂ ਵਾਜਬ ਆ ਕਿ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ। ਮੇਰੇ ਘਰ ਫਰਜ਼ ਕਰੋ 5 ਵਜੇ ਤੜਕੇ ਕੰਧਾਂ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ, ਸਾਰੀ ਦੁਨੀਆ ਦੇਖ ਰਹੀ ਆ। ਇਹ ਦਹਿਸ਼ਤ ਪਾਈ ਜਾ ਰਹੀ ਹੈ। ਅੱਜ ਮਾਫ ਕਰਨਾ, ਮੈਂ ਬੁਰਾ ਨਾ ਕੋਈ ਮਨਾਵੇ ਮੇਰਾ ਕੁਲੀਗ, ਅੱਜ ਆਪੋਜੀਸ਼ਨ ਪੋਲੀਟੀਕਲ ਆਲਮੋਸਟ ਨਾਮਾਤਰ ਆ ਸਾਰੀਆਂ ਪਾਰਟੀਆਂ ਦੀ। ਆਹ ਦੇਖ ਲਓ ਇੱਥੇ ਕਿੰਨੇ ਕੁ ਬੰਦੇ ਬੈਠੇ ਨੇ। ਇਹ ਕੰਮ ਸੀਗਾ ਐਮਐਲਏਜ਼ ਦਾ। ਤੁਸੀਂ ਜਿਹੜੇ ਬੰਦੇ ਬੈਠੇ ਹੋ, ਅੱਜ ਮੈਂ ਸਮਝਦਾ ਤੁਸੀਂ ਐਮਐਲਏ ਨਾਲੋਂ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ। ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ, ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਤ ਕੋਲੋਂ ਇਹ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਚੋਂ ਛਡਾਉਣ। ਲੇਕਿਨ ਉਹ ਡਰ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਸਿਆਸੀ ਜਮਾਤ ਸਾਰੀ ਡਰਾ ਲਈ ਆ, ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਭਾਨੇ ਤੇ, ਪਰਚਾ ਦਰਜ ਕਰੋ ਅਲਕਾ ਲਾਂਬਾ ਤੇ, ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ, ਜਿਹੜੇ ਮਾੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀਵਾਲ ਜਾਂ ਭਗਵੰਤ ਦੀ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟਿਵਿਸਟ ਸੀਗੇ। ਫਿਰ ਉਹਨਾਂ ਨੇ ਉੱਤੇ ਪਰਚੇ ਦਰਜ ਕੀਤੇ ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਢੰਗ ਦੇ ਨਾਲ ਅਰੈਸਟ ਕੀਤਾ, ਉਹਨਾਂ ਨੇ ਸੁਨੇਹਾ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟਿਵਿਸਟਾਂ ਨੂੰ ਦਿੱਤਾ, ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ। ਇਹ ਹੁਣ ਪੰਜਾਬ ਦਾ ਇਮਤਿਹਾਨ ਆ ਸਾਰੇ ਪੰਜਾਬ ਦੇ ਗੈਰਤਮੰਦ, ਜਿੱਦਾਂ ਮੈਂ ਕਿਹਾ, ਜਿਨ੍ਹਾਂ ਲੋਕਾਂ ਦੀ ਜ਼ਮੀਰ ਜਾਗਦੀ, ਉਹਨਾਂ ਦਾ ਇਮਤਿਹਾਨ ਆ ਕਿ ਅਸੀਂ ਮਾਲੀ ਨੂੰ ਛੁਡਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ, ਕਾਇਰ ਬਣ ਕੇ, ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ। ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ। ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਜਾਂ ਉਹਨਾਂ ਦੇ, ਜਿੱਦਾਂ ਗਰਗ ਸਾਹਿਬ ਨੇ ਫਰਮਾਇਆ ਕਿ ਉਹ ਜ਼ਮਾਨਤ ਨਹੀਂ ਕਰਾਉਣਗੇ। ਸੌਖਾ ਨਹੀਂਗਾ ਜੇਲ੍ਹ 'ਚ ਰਹਿਣਾ, ਇੱਕ ਦਿਨ ਵੀ ਸੌਖਾ ਨਹੀਂਗਾ, ਕਹਿਣਾ ਸੌਖਾ ਵਾ। ਉਹਨਾਂ ਨੇ ਕਿਹਾ ਅਸੀਂ ਕਾਨੂੰਨੀ ਲੜਾਈ ਕਰਕੇ FIR quash ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗਰਗ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ, ਜਾਂ ਫਿਰ ਅਗਲੀ ਕਾਲ ਦਿਓ ਇਹੋ ਜਿਹੀ ਤਗੜੀ, ਆਪਾਂ ਸਾਰੇ ਹੁੰਮ ਹੁਮਾ ਕੇ ਵੱਡੀ ਤਾਦਾਦ ਵਿੱਚ ਆਪਾਂ ਜਿੱਦਾਂ ਭਾਨੇ ਨੂੰ ਛਡਾਇਆ ਸੀ ਜਾ ਕੇ ਉੱਥੇ, ਏਦਾਂ ਮਾਲੀ ਨੂੰ ਛਡਾਈਏ। ਇਹ ਆਪਣਾ ਸਭ ਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ। ਪਰਚਾ ਕੀ ਹੈ ਯਾਰ? ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾ। ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ, ਜਿਹੜੀ ਹੱਥ ਠੋਕਾ ਹੈ, ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ, ਖੜਾਵਾਂ ਰੱਖ ਕੇ ਬੈਠੀ ਆ, ਉਹ ਤਾਂ ਉਹਦੀ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਆ, ਭਗਵਾਨ ਲਕਸ਼ਮਣ ਨਾਲ ਕਰ ਰਹੀ ਹੈ ਕਿ ਜਿਵੇਂ ਉਹਨਾਂ ਨੇ ਬਨਵਾਸ ਕੱਟਿਆ, ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ, ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ। ਔਰ IPC ਦੀ ਇੱਕ ਜਿਹੜਾ ਸੈਕਸ਼ਨ ਹੈ, ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਘੱਟ ਧਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਪੈਣਾ ਬੰਦੇ ਨੂੰ, ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ। ਲੇਕਿਨ ਇੱਥੇ ਕੋਈ ਨੋਟਿਸ ਨਹੀਂ, ਰਾਤ ਨੂੰ ਆਣ ਕੇ ਚੱਕ ਕੇ, ਜਿੱਦਾਂ ਦੱਸਿਆ ਗਰਗ ਸਾਹਿਬ ਨੇ ਕਿ ਟਾਈਮਿੰਗ ਦੇਖੋ ਤੁਸੀਂ, ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ, ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਅਸਮਾਨ ਦੇ ਵਿੱਚ, ਚੱਕ ਲੋ ਚੱਕ ਲੋ ਕਰਕੇ ਇਹ ਸਾਰਾ। ਅੱਛਾ, ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ। ਤਾਈਓ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ। ਡਾਕਟਰ ਗਾਂਧੀ ਇੱਥੋਂ ਬੋਲ ਕੇ ਗਏ ਨੇ, ਛੋਟੇਪੁਰ ਦਾ ਕੀ ਹਸ਼ਰ ਕੀਤਾ, ਫੁਲਕਾ ਸਾਹਿਬ ਦਾ ਨਰਾਦਰ ਕੀਤਾ, ਗੁਰਪ੍ਰੀਤ ਘੁੱਗੀ ਦਾ ਨਰਾਦਰ ਕੀਤਾ। ਅਸੀਂ ਸਾਰੇ ਸਮਝ ਚੁੱਕੇ ਸੀ ਚੋਣਾਂ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ 'ਚ, ਲੇਕਿਨ ਪੰਜਾਬ ਦੇ ਲੋਕੀ ਭੋਲੇ ਨੇ, ਹਵਾ 'ਚ ਬੜਾ ਆਉਂਦੇ ਨੇ ਛੇਤੀ। ਅੱਛਾ, ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਿਸੋਡੀਆ ਸਮੇਤ? ਕੋਠਿਆਂ ਤੇ ਚੜ੍ਹ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ, ਈਡੀ ਦਾ ਦੁਰਉਪਯੋਗ ਕਰ ਰਿਹਾ, ਇਹ ਸੀਬੀਆਈ ਦਾ ਦੁਰਉਪਯੋਗ ਕਰ ਰਿਹਾ, ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ, ਸਾਡੇ ਤੇ ਪਰਚੇ ਦਰਜ ਕਰਤੇ, ਸਾਨੂੰ ਜੇਲ੍ਹਾਂ ਵਿੱਚ ਰੱਖਿਆ। ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ, ਸ਼ਰਾਬ ਘੁਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ-ਸਾਲ, ਡੇਢ ਡੇਢ ਸਾਲ ਜੇਲ੍ਹ ਵਿੱਚ ਰਹਿਣਾ ਪਿਆ। ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ। ਅਕਸਰ ਕੁਛ ਤਾਂ ਦੇਖਦੀ ਹੋਊਗੀ ਜੁਡੀਸ਼ਰੀ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ। ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ, ਪੁਲਿਸ, ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ। ਤੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ, ਦੱਸੋ ਪਹਿਲਾਂ ਤੁਸੀਂ। ਅੱਛਾ, ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ ਹੈ ਜੀ।
ਸਾਰਾ ਮੀਡੀਆ ਖਰੀਦ ਲਿਆ ਜੀ ਬੀਜੇਪੀ ਨੇ। ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ ਮੀਡੀਆ ਤੇ ਭਗਵੰਤ ਦਾ ਮੀਡੀਆ। ਆ ਜਿਹੜੇ ਸਾਡੇ ਸਤਿਕਾਰਯੋਗ ਆਰਗੈਨਿਕ ਮੀਡੀਆ ਵਾ, ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ, ਆ ਖਬਰ ਆਉਣੀ ਆ ਇਸ ਧਰਨੇ ਦੀ, ਜਿਹੜਾ ਮੇਨ ਸਟ੍ਰੀਮ ਮੀਡੀਆ, ਪ੍ਰਿੰਟ ਜਾਂ ਇਲੈਕਟ੍ਰੋਨਿਕ, ਤੁਹਾਡੀ ਕਿਤੇ ਖਬਰ ਨਹੀਂ ਦਿਖਾਈ ਜਾਵੇਗੀ। ਆ ਤਾਂ ਜਿਹੜੇ ਗੈਰਤਮੰਦ, ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ, ਜਿਨ੍ਹਾਂ ਦੀ ਜ਼ਮੀਰ ਜਾਗਦੀ, ਉਹ ਮੀਡੀਆ ਕਵਰ ਕਰ ਰਿਹਾ ਵਾ। ਮੀਡੀਆ ਤੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਤੇ ਕਬਜ਼ਾ, ਉਹਨੂੰ ਕਹਿੰਦੇ ਮਾੜਾ। ਅੱਛਾ, ਮੈਂ ਕਹਿੰਦਾ ਬੀਜੇਪੀ ਮਾੜੀ ਆ, ਈਡੀ ਦਾ ਦੁਰਉਪਯੋਗ ਕਰਦੀ ਆ, ਸੀਬੀਆਈ ਦਾ ਦੁਰਉਪਯੋਗ ਕਰਦੀ ਆ। ਦੋ ਗੱਲਾਂ ਮਤ ਕਰੋ। ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰ ਰਹੇ, ਫਿਰ ਤੁਸੀਂ ਵੀ ਓਡੇ ਮਾੜੇ ਹੋ। ਅਗਲੀ ਗੱਲ, ਇਹ ਜਿਹੜਾ ਪੰਜਾਬ ਹੈ ਨਾ, ਇਹ ਬਾਰਡਰ ਸਟੇਟ ਆ, ਜਿਵੇਂ ਜੰਮੂ ਕਸ਼ਮੀਰ ਆ। ਇਹਦੇ ਉੱਤੇ ਬਹੁਤ ਜੁਰਤ ਤੇ ਰੀੜ੍ਹ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ, ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ। ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟੈਨਿਓਰ ਸੀ, ਠੀਕ ਸੀ, ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕ ਗਿਆ ਬੀਜੇਪੀ ਦੇ ਮੋਹਰੇ। ਭਗਵੰਤ ਮਾਨ 50% ਏਜੰਟ ਹੈ ਕੇਜਰੀਵਾਲ ਦਾ ਤੇ 50% ਏਜੰਟ ਬੀਜੇਪੀ ਦਾ ਬਣ ਚੁੱਕਿਆ ਵਾ। ਉਹਦਾ ਕਿਰਦਾਰ, ਉਹਦੀ ਕਾਰਜਸ਼ੈਲੀ, ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਸੁੱਟਿਆ, ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੂਟੀਨ ਜਿਹਾ ਫੈਸਲਾ ਵਾ? ਨਹੀਂ। ਐਨਐਸਏ ਲਾਉਣੀ, ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ, ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ, ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ। ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ? ਮਾਲੀ ਨੂੰ ਫੜ ਰਹੇ ਨੇ, ਭਾਨੇ ਨੂੰ ਫੜ ਰਹੇ ਨੇ, ਕਾਂਗਰਸੀਆਂ ਨੂੰ ਫੜ ਰਹੇ ਨੇ, ਖਹਿਰੇ ਨੂੰ ਫੜ ਰਹੇ ਨੇ, ਕੋਈ ਯੂਟਿਊਬਰ ਚੱਕ ਰਹੇ ਨੇ ਜੰਮੂ ਤੋਂ ਨੁਕਲ, ਪਰਚੇ ਦਰਜ ਕਰ ਰਹੇ ਨੇ। ਕਰਨਾ ਕੀ ਆ? ਨਿਤ ਦਿਨ ਚੋਰੀਆਂ, ਨਿਤ ਦਿਨ ਖੋਹੇ ਜਾ ਰਹੇ ਨੇ ਗਹਿਣੇ ਔਰਤਾਂ ਦੇ, ਨਿਤ ਦਿਨ ਕ੍ਰਾਈਮ ਹੋ ਰਿਹਾ, ਫਿਰੌਤੀਆਂ, ਗੈਂਗਸਟਰ, ਕਤਲ ਹੋ ਰਹੇ ਨੇ ਐਨਆਰਆਈਜ਼ ਦੇ ਦਿਨ ਦਿਹਾੜੇ। ਉਹ ਪੁਲਿਸ ਕੋਲ ਸਮਾਂ ਨਹੀਂਗਾ, ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ, ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ, ਉੱਦਾਂ ਪਹੁੰਚਣ। ਕਰਨਾ ਕੀ ਚਾਹੀਦਾ ਵਾ? ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ, ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ, 295 ਏ ਦਾ ਜਿਹੜਾ ਪਰਚਾ ਉਹਦੇ ਖਿਲਾਫ, ਉਹਦੀ ਪ੍ਰਵਾਨਗੀ ਦੇਣੀ ਹੁੰਦੀ ਹੈ ਹੋਮ ਡਿਪਾਰਟਮੈਂਟ ਨੇ, ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ। 2.25 ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ, 2.25 ਸਾਲ ਦੀ। ਹੁਣ ਤਾਂ ਚਲੋ ਆਪਣੇ ਕੇਸ ਹੀ ਸਟੇ ਕਰਾ ਗਏ, ਚੰਡੀਗੜ੍ਹ ਲੈ ਗਏ, ਪਰ ਇਹ ਬੰਦੇ ਨੇ ਪ੍ਰਵਾਨਗੀ ਨਹੀਂ ਦਿੱਤੀ। ਇਹਦਾ ਇਸ਼ਾਰਾ ਕਿੱਥੋਂ ਆਉਂਦਾ?
ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ, ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣੇ ਦੇ ਵਿੱਚ, ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ, ਪੰਜਾਬ 'ਚ, ਤੂੰ ਉਹਦੀ ਪ੍ਰਵਾਨਗੀ ਨਹੀਂ ਦੇਣੀ। ਕਰਨਾ ਕੀ ਚਾਹੀਦਾ? ਲਾਰੈਂਸ ਬਿਸ਼ਨੋਈ, ਜਿਹੜੇ ਬੰਦੇ ਨੇ ਸਾਡਾ ਹੋਣਹਾਰ ਸੁਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਦਿਨ ਦਿਹਾੜੇ ਕਤਲ ਕਰਕੇ, ਜੇਲ੍ਹਾਂ 'ਚ Interview ਕੌਣ ਫੈਸਿਲਿਟੇਟ ਕਰਾ ਰਿਹਾ? ਸਰਕਾਰੀ ਅਮਲਾ, ਪੁਲਿਸ ਵਾਲੇ। 1.5 ਸਾਲ, ਸਾਲ ਝੂਠ ਬੋਲਦੇ ਰਹੇ। ਜਦੋਂ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ, ਫਿਰ ਕਹਿੰਦੇ ਹਾਂ ਜੀ, ਇਹ ਸੀਆਈਏ ਸਟਾਫ ਖਰੜ ਵਿੱਚ ਹੋਈ ਸੀ। ਕੋਈ ਐਕਸ਼ਨ ਲਿਆ ਭਗਵੰਤ ਮਾਨ ਨੇ ਉਹਨਾਂ ਦੇ ਖਿਲਾਫ? ਕੋਈ ਐਕਸ਼ਨ ਨਹੀਂਗਾ। ਅੱਛਾ, ਐਕਸ਼ਨ ਕਿਹਦੇ ਖਿਲਾਫ ਬਣਦਾ? ਕਟਾਰੂ ਚੱਕ। ਕੌਣ ਹੈ ਕਟਾਰੂ ਚੱਕ? ਅਸ਼ਲੀਲ ਬੰਦਾ ਆਪਣੀ ਕੈਬਨਿਟ 'ਚ ਬਿਠਾਇਆ, ਜਿਹਨੇ ਬਦਫੈਲੀਆਂ ਕੀਤੀਆਂ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਕਿਹਦੇ ਖਿਲਾਫ ਐਕਸ਼ਨ ਬਣਦਾ? ਆ ਜਿਹੜੀ ਸਰਬਜੀਤ ਕੌਰ ਮਾਣੂਕੇ, ਜਿਹਨੇ ਐਨਆਰਆਈ ਦੀ ਕੋਠੀ ਦੇ ਉੱਤੇ ਕਬਜ਼ਾ ਕੀਤਾ, ਉਹਦੇ ਤੇ ਕੋਈ ਐਕਸ਼ਨ ਨਹੀਂਗਾ। ਆ ਬਲਕਾਰ ਸਿੰਘ, ਜਿਹੜਾ Video ਅਸ਼ਲੀਲ ਆਈ, ਕੋਈ ਐਕਸ਼ਨ ਨਹੀਂਗਾ। ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ ਇੱਥੇ। ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਵਪਾਰ ਚੱਕ ਕੇ ਰਹਿ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਗਈ। ਗੈਰ ਕਾਨੂੰਨੀ ਮਾਈਨਿੰਗ, ਰਾਤ ਦੇ ਹਨੇਰਿਆਂ 'ਚ, ਦਿਨ ਦੇ ਸਾਹਮਣੇ, ਚਿੱਟੇ ਦਿਨ ਦਰਿਆਵਾਂ ਦੇ ਬਲਾਤਕਾਰ ਹੋ ਰਹੇ ਨੇ। ਸਾਰੇ ਐਮਐਲਏ, ਇੱਕ ਨਹੀਂ, ਆ ਪਠਾਨ ਮਾਜਰਾ, ਜੌੜਾ ਮਾਜਰਾ, ਆ ਭਗਵੰਤ ਦੀ ਜਿਹੜੀ ਬੀਬੀ ਆ, ਇਹਦੇ ਰਿਸ਼ਤੇਦਾਰ ਔਰ